ਸੀ, ਸਰਕਾਰ ਵਾਸਤੇ ਮੁਸ਼ਕਲ ਹੋ ਗਈ ਸੀ। ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਭੇਡਾਂ ਨੂੰ, ਜਿਹੜੇ ਇੱਕ ਦੂਜੇ ਦੇ ਪਿੱਛੇ ਲੱਗ ਕੇ ਵੀਡੀਓ ਪਾਉਂਦੇ ਐ, ਅਮਨਦੀਪ ਕੌਰ ਦੀ ਵਰਦੀ ਨਾਲ ਤੁਹਾਡੀ ਹੋਊਗੀ ਰੰਜਿਸ਼, ਰੱਖੋ, ਪਰ ਕੀ ਕਿਸੇ ਨੂੰ ਆਪਣਾ ਪੱਖ ਰੱਖਣ ਦੀ ਇਜਾਜ਼ਤ ਨਹੀਂ? ਜੇ ਅਮਨਦੀਪ ਕੋਲੋਂ ਸਤਾਰਾਂ ਗ੍ਰਾਮ ਚਿੱਟਾ ਫੜਿਆ ਗਿਆ, ਉਹਦੀ ਜ਼ਮਾਨਤ ਹੋ ਗਈ, ਉਹ ਬਾਹਰ ਆ ਗਈ। ਤੇ ਪਹਿਲਾਂ ਤੁਸੀਂ ਜਿਹੜੇ ਜਗਦੀਸ਼ ਭੋਲੇ ਵਰਗੇ, ਰਾਣੋ ਵਾਲੇ ਸਰਪੰਚ ਵਰਗੇ, ਬਿਕਰਮ ਮਜੀਠੀਏ ਵਰਗੇ, ਉਹਨਾਂ ਦਾ ਕੀ ਕਰ ਲਿਆ ਤੁਸੀਂ ਲੋਕੋ? ਉਹਨਾਂ ਦੇ ਘਰਾਂ ਦੇ ਅੱਗੇ ਜਾ ਕੇ ਤੁਹਾਡੀ ਹਿੰਮਤ ਹੈ ਕਿ ਤੁਸੀਂ ਵੀਡੀਓ ਪਾ ਦਿਓ? ਸੁਖਬੀਰ ਬਾਦਲ ਦੇ ਜਿਹੜਾ ਚੰਡੀਗੜ੍ਹ ਵੱਡਾ ਉਹਨਾਂ ਦਾ ਹੋਟਲ ਬਣਿਆ ਹੋਇਆ ਹੈ, ਉਹਦੇ ਅੱਗੇ ਖੜ੍ਹ ਕੇ ਵੀ ਵੀਡੀਓ ਪਾਈ ਸੀ। ਇੱਕ ਪੱਤਰਕਾਰ ਨੇ ਆਖਿਆ ਸੀ ਕਿ ਇਹਨੂੰ ਥੋੜੇ ਮਹੀਨਿਆਂ 'ਚ ਪੱਟ ਕੇ ਲੈ ਜਾਣਗੇ ਇੱਥੋਂ, ਲੈ ਗਏ ਪੱਟ ਕੇ। ਕੀ ਮਜੀਠੀਏ ਦੇ ਘਰ ਦੇ ਅੱਗੇ ਜਾਣ ਦੀਆਂ ਤੁਹਾਡੇ ਲੱਤਾਂ 'ਚ ਦਮ ਹੈ? ਤੁਹਾਡੀਆਂ ਲੱਤਾਂ ਨਾ ਤੋੜ ਕੇ ਸਿੱਟ ਦੇਣ। ਇੱਧਰ ਅਮਨਦੀਪ ਕੌਰ ਕਿੰਨੇ ਕੁ ਤਕੜੇ ਘਰ ਦੀ ਲੜਕੀ ਹੈ, ਉਹਦੇ ਪਿੱਛੇ ਹੱਥ ਧੋ ਕੇ ਪੈ ਜਾਣਾ ਕਿੱਥੋਂ ਤੱਕ ਦੀ ਸਿਆਣਪ ਹੈ? ਪੰਜਾਬ ਦੇ ਲੋਕਾਂ ਨੇ ਇੰਨਾ ਜ਼ਿਆਦਾ ਪੁਲਿਸ ਤੇ ਦਬਾਅ ਬਣਾਤਾ ਸਰਕਾਰ ਤੇ ਕਿ ਉਹਨੂੰ ਦੁਬਾਰਾ ਵਿਜੀਲੈਂਸ ਨੂੰ ਕਹਿ ਕੇ ਉਹਦੀ ਗਰਦਨ ਮੋਚ ਦਿੱਤੀ। ਵਿਜੀਲੈਂਸ ਕਾਹਦੇ ਵਾਸਤੇ ਹੁੰਦੀ ਹੈ? ਭ੍ਰਿਸ਼ਟਾਚਾਰ ਵਾਸਤੇ, ਅਫਸਰਾਂ ਵਾਸਤੇ। ਕਿੰਨੇ ਕੁ ਅਫਸਰ ਫੜ ਲਏ? ਜਿਹੜੇ ਫੜੇ ਸੀ ਵੱਡੇ ਵੱਡੇ ਮੰਤਰੀ ਜਿਹੜੇ ਫੜੇ ਸੀ, ਭਾਰਤ ਭੂਸ਼ਣ ਆਸੂ ਵਰਗੇ ਤੇ ਉਹ ਅਬੋਹਰ ਵਾਲਾ ਸ਼ਾਮ ਲਾਲ ਅਰੋੜੇ ਵਰਗੇ, ਉਹਨਾਂ ਦਾ ਕੀ ਹੋ ਗਿਆ? ਸਾਫ਼ ਬਰੀ ਹੋ ਕੇ ਬਾਹਰ ਆ ਗਏ। ਉੱਥੇ ਵਿਜੀਲੈਂਸ ਨੇ ਕਿਉਂ ਨਹੀਂ ਜ਼ੋਰ ਲਾਇਆ? ਜਿੰਨੇ ਵੱਡੇ ਕੇਸ ਸੀ ਸਾਰੇ ਬਰੀ ਹੋ ਗਏ, ਪਰ ਇੱਥੇ ਅਮਨਦੀਪ ਕੌਰ ਦਾ ਗਲ ਮੋਸਣ ਵਾਸਤੇ ਨਾਲ ਦੀ ਨਾਲ ਤਿਆਰ ਹੋ ਗਏ। ਬਹੁਤ ਮੰਦਭਾਗਾ। ਮੈਂ ਕਹਿਣਾ ਚਾਹੁੰਦਾ ਹੈ, ਕਿਹੜੇ ਬੰਦੇ ਕੋਲੇ, ਮੁਲਾਜ਼ਮ ਕੋਲੇ ਅੱਜ ਕੱਲ੍ਹ ਕੋਠੀ ਹੈ ਨਹੀਂ? ਜੇ ਅਮਨਦੀਪ ਕੌਰ ਕੋਲੇ ਕੋਠੀ ਹੈ ਕਰੋੜ ਰੁਪਈਏ ਦੀ, ਤਾਂ ਕਿੱਡੀ ਕੁ ਵੱਡੀ ਗੱਲ ਹੈ। ਪਿੰਡਾਂ ਦੇ ਵਿੱਚ ਦੋ ਦੋ ਕਿੱਲਿਆਂ ਵਾਲੇ ਕਰੋੜ ਕਰੋੜ ਦੀਆਂ ਕੋਠੀਆਂ ਪਾਈ ਬੈਠੇ ਐ, ਉਹਨਾਂ ਦੀ ਪੁੱਛੀ ਆਮਦਨ?
ਮੁਲਾਜ਼ਮ ਨੂੰ ਤੇ ਝੱਟ ਦੇਣੇ ਲੋਨ ਮਿਲ ਜਾਂਦਾ ਹੈ। ਸਰਕਾਰੀ ਮੁਲਾਜ਼ਮ ਜਿੰਨੀ ਮਰਜ਼ੀ ਵੱਡੀ ਕੋਠੀ ਪਾ ਲੇ, ਉਹਨੂੰ ਨਾਲ ਦੀ ਨਾਲ ਲੋਨ ਮਿਲ ਜਾਂਦਾ ਹੈ। ਇੱਕ ਉਹਨੇ ਪੁਰਾਣੀ ਗੱਡੀ ਲੈ ਲਈ ਥਾਰ, ਕਿੰਨੇ ਕੁ ਪੈਸਿਆਂ ਦੀ ਆਈ? ਪੰਜ ਲੱਖ ਦੀ, ਚਾਰ ਲੱਖ ਦੀ। ਕਿੰਨੀ ਕੁ ਪ੍ਰਾਪਰਟੀ ਹੋ ਗਈ? ਸਾਰੀ ਵਿਜੀਲੈਂਸ ਨੇ ਇੱਕ ਕਰੋੜ ਵੀਹ ਲੱਖ ਦੀ ਉਹਦੀ ਪ੍ਰਾਪਰਟੀ ਦਿਖਾਈ ਹੈ। ਕਿਸੇ ਵੀ ਜ਼ਿਮੀਂਦਾਰ ਦਾ ਪਿੰਡ ਦੇ ਵਿੱਚ ਆ ਕੇ ਘਰ ਮਿਣ ਲਓ, ਅੱਜ ਕੱਲ੍ਹ ਕਰੋੜ ਕਰੋੜ ਦੀਆਂ ਕੋਠੀਆਂ ਪਾਈਆਂ, ਜ਼ਮੀਨਾਂ ਮਿਣ ਲਓ, ਦਸ ਦਸ ਕਰੋੜ ਰੁਪਏ ਦੀ ਪ੍ਰਾਪਰਟੀ ਹੋ ਜਾਵੇਗੀ। ਪਰ ਉਸ ਬੀਬੀ ਦੇ ਗਲ ਤੇ ਤਲਵਾਰ ਪੰਜਾਬ ਦੇ ਜਿਹੜੇ ਅਣਭੋਲ ਨੇ ਜਾਂ ਵਰਦੀ ਨਾਲ ਨਫ਼ਰਤ ਕਰਦੇ ਆ ਪੰਜਾਬ ਪੁਲਿਸ ਦੀ ਨਾਲ, ਉਹਨਾਂ ਨੇ ਅਮਨਦੀਪ ਕੌਰ ਦਾ ਵਿਰੋਧ ਕੀਤਾ। ਹਾਂ, ਜੇਕਰ ਉਹ ਤੋਂ ਚਿੱਟਾ ਫੜਿਆ ਗਿਆ, ਉਹਨੂੰ ਰਾਈਟ ਹੈ, ਉਹਦੀ ਜ਼ਮਾਨਤ ਮਿਲੀ, ਅੱਗੇ ਕੇਸ ਚੱਲਦਾ, ਪਤਾ ਲੱਗ ਜਾਂਦਾ, ਪੁਲਿਸ ਨੇ ਕਿਉਂ ਨਹੀਂ ਫਿਰ ਚੰਗੀ ਤਰ੍ਹਾਂ ਚਲਾਨ ਪੇਸ਼ ਕਰਿਆ? ਜੇ ਸਰਕਾਰ ਕੋਲੇ ਦਮ ਸੀ, ਫਿਰ ਕਿਉਂ ਨਹੀਂ ਉਹਦੇ ਲਿੰਕ ਸਾਬਤ ਕੀਤੇ ਕਿ ਕਿੱਥੋਂ ਚਿੱਟਾ ਆਉਂਦਾ ਸੀ, ਕਿੱਥੇ ਵੇਚਦੀ ਸੀ? ਇੱਕ ਬੰਦਾ ਵੀ ਨਹੀਂ ਸਰਕਾਰ ਲੱਭ ਸਕੀ, ਇੱਕ ਬੰਦਾ ਵੀ ਨਹੀਂ ਭਾਲ ਸਕੀ, ਤਾਂ ਕਰਕੇ ਉਹਦੀ ਜ਼ਮਾਨਤ ਹੋਈ। ਤੇ ਹੁਣ ਵਿਜੀਲੈਂਸ ਤੋਂ ਕਹਿ ਕੇ ਸਰਕਾਰ ਨੇ ਆਪਣਾ ਚਿਹਰਾ ਸਾਫ਼ ਕਰਨ ਵਾਸਤੇ ਤੇ ਲੋਕਾਂ ਦੇ ਦਿਲ ਖੁਸ਼ ਕਰਨ ਵਾਸਤੇ ਉਹਨੂੰ ਬਲੀ ਦਾ ਬੱਕਰਾ ਬਣਾ ਦਿੱਤਾ। ਪੰਜਾਬ ਦੇ ਲੋਕ ਕਦੇ ਨਹੀਂ ਕਿਸੇ ਦੇ ਪਿਛਲੱਗ ਬਣ ਕੇ ਚੱਲਦੇ। ਦੋਸਤੋ, ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖਿਆ ਕਰੋ। ਹਰ ਇੱਕ ਬੰਦਾ ਨਸ਼ੇ ਦੇ ਵਿਰੁੱਧ ਨਹੀਂ ਵਿਕਣਾ ਚਾਹੀਦਾ, ਪਰ ਇੱਥੇ ਕੀ ਨਹੀਂ ਹੁੰਦਾ ਪੰਜਾਬ ਦੇ ਵਿੱਚ। ਹੋ ਸਕਦਾ ਹੈ ਅਮਨਦੀਪ ਕੌਰ ਦੀ ਗੱਡੀ ਦੇ ਵਿੱਚ ਕਿਸੇ ਨੇ ਝੂਠਾ ਮੂਠਾ ਨਸ਼ਾ ਰੱਖਿਆ ਹੋਵੇ ਤੇ ਫੜੀ ਗਈ ਹੋਵੇ। ਕਿੱਡੀ ਕੁ ਵੱਡੀ ਗੱਲ ਹੈ। ਇੱਥੇ ਪੁਲਿਸ ਵਾਲੇ ਕਿਲੋ ਕਿਲੋ, ਦੋ ਦੋ ਕਿਲੋ ਨਸ਼ਾ ਰੱਖ ਕੇ ਝੂਠੇ ਬੰਦਿਆਂ ਤੇ ਕੇਸ ਪਾ ਕੇ ਅੰਦਰ ਭੇਜ ਦਿੰਦੇ ਐ। ਕੀ ਨਹੀਂ ਹੁੰਦਾ ਇੱਥੇ ਪੰਜਾਬ ਦੇ ਵਿੱਚ। ਇੱਥੇ ਇਨਕਾਊਂਟਰ ਹੋ ਜਾਂਦੇ ਆ ਫੇਕ, ਝੂਠੇ ਇਨਕਾਊਂਟਰ ਹੋ ਜਾਂਦੇ ਐ। ਪਰ ਅਸੀਂ ਲੋਕ ਪਿਛਲੱਗ ਲੱਗ ਕੇ ਥਾਰ ਵਾਲੀ ਬੀਬੀ, ਇੰਸਟਾ ਵਾਲੀ ਬੀਬੀ, ਕੀ ਤੁਹਾਡੀਆਂ ਬੀਬੀਆਂ ਥਾਰਾਂ ਨਹੀਂ ਚਲਾਉਂਦੀਆਂ? ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਕੁੜੀਆਂ ਕਾਰਾਂ ਨਹੀਂ ਚਲਾਉਂਦੀਆਂ? ਤੁਹਾਡੀਆਂ ਕੁੜੀਆਂ ਸਾਰੀਆਂ ਕਾਰਾਂ ਵੀ ਚਲਾਉਂਦੀਆਂ। ਅਮਨਦੀਪ ਕੌਰ ਨਾਲੋਂ ਵੱਧ ਤੁਹਾਡੀਆਂ ਲੜਕੀਆਂ ਵੀਡੀਓ ਪਾਉਂਦੀਆਂ, ਇੰਸਟਾ ਤੇ ਨੱਚਦੀਆਂ, ਨੰਗੀਆਂ ਹੋ ਹੋ ਨੱਚਦੀਆਂ। ਤੁਸੀਂ ਆਪਣੀਆਂ ਲੜਕੀਆਂ ਨੂੰ ਹਟਾ ਲਿਆ? ਤੁਸੀਂ ਆਪਣੀਆਂ ਕੁੜੀਆਂ ਨੂੰ ਰੋਕ ਲਿਆ? ਜਿਨ੍ਹਾਂ ਦੀਆਂ ਲੜਕੀਆਂ ਵੱਧ ਨੱਚਦੀਆਂ, ਵੀਡੀਓ ਪਾਉਂਦੀਆਂ, ਨੰਗੇਜ ਫੈਲਾਉਂਦੀਆਂ, ਉਹਨਾਂ ਨੇ ਅਮਨਦੀਪ ਕੌਰ ਦੇ ਖਿਲਾਫ ਬੋਲੇ। ਆਹ ਦੇਖੋ ਜੀ ਇੰਸਟਾ ਵਾਲੀ ਕੁਈਨ, ਤੁਹਾਡੀਆਂ ਕੁਈਨਾਂ ਦਾ ਭਾਈ ਕੀ ਬਣੂਗਾ?
ਉਹਨੇ ਤੇ ਦੋ ਚਾਰ ਵੀਡੀਓ ਪਾ ਲਈਆਂ, ਤੁਸੀਂ ਚੱਕ ਲਈਆਂ, ਤੇ ਤੁਹਾਡੀਆਂ ਲੜਕੀਆਂ ਦਾ ਕੀ ਬਣੂ ਜਿਹੜੀਆਂ ਸਰੇਆਮ ਇੱਜ਼ਤ ਨਿਲਾਮ ਕਰਦੀਆਂ? ਪਰ ਤੁਹਾਡੇ ਵਿੱਚ ਬੋਲਣ ਦੀ ਜੁਰਤ ਨਹੀਂ, ਕਹਿਣ ਦੀ ਜੁਰਤ ਨਹੀਂ। ਤੁਹਾਨੂੰ ਕਹਿ ਕੇ ਰਿਸ਼ਤੇ ਕਰਵਾਉਂਦੀਆਂ, ਤੁਸੀਂ ਖੁਸ਼ੀ-ਖੁਸ਼ੀ ਕਰ ਦਿੰਦੇ ਹੋ, ਤੁਸੀਂ ਖੁਸ਼ ਹੁੰਦੇ ਉਹਨਾਂ ਦੀਆਂ ਰੀਲਾਂ ਦੇਖ ਕੇ। ਪਰ ਇੱਕ ਅਮਨਦੀਪ ਕੌਰ ਨੂੰ ਸੂਲੀ ਤੇ ਟੰਗ ਦਿੱਤਾ, ਬੜਾ ਮਨ ਦੁਖੀ ਹੋਇਆ। ਉਹ ਪੱਤਰਕਾਰ ਨੇ ਸਵਾਲ ਜਵਾਬ ਕੀਤੇ, ਉਹਨੇ ਬਿਲਕੁਲ ਸਹੀ ਜਵਾਬ ਦਿੱਤੇ, ਬਿਲਕੁਲ ਸਹੀ ਆਖਿਆ। ਦੋਸਤੋ, ਅੱਜ ਕੱਲ ਕੋਠੀ, ਮੋਬਾਈਲ ਤੇ ਗੱਡੀ ਕਿਹਦੇ ਕੋਲੇ ਨਹੀਂ? ਇੱਕ ਮੁਲਾਜ਼ਮ ਹੋਵੇ ਇੰਨੇ ਸਾਲਾਂ ਤੋਂ, ਉਹਦੇ ਕੋਲੇ ਇੱਕ ਕੋਠੀ ਤੇ ਗੱਡੀ ਤੇ ਘੜੀ ਨਹੀਂ ਬੰਨ ਸਕਦਾ। ਉਹਦੀ ਦਸ ਹਜ਼ਾਰ ਦੀ ਘੜੀ ਨੂੰ ਤੀਹ ਲੱਖ ਦੀ ਘੜੀ ਬਣਾ ਦਿੱਤਾ। ਉਹਨੇ ਆਖਿਆ ਇੰਟਰਵਿਊ ਦੇ ਵਿੱਚ ਕਿ ਕਰੋ ਸ਼ੋਅ ਤੁਸੀਂ ਕਿ ਘੜੀ ਮੇਰੀ ਕਿੰਨੇ ਪੈਸਿਆਂ ਦੀ ਸੀ। ਅੱਜ ਕੱਲ ਨਕਲੀ ਚੀਜ਼ਾਂ ਆਉਂਦੀਆਂ ਦੋਸਤੋ, ਜਿਹੜੀ ਮਰਜ਼ੀ ਤੁਸੀਂ ਬੰਨ ਲਓ। ਇਹੋ ਜੀ ਜਿਊਲਰੀ ਆਉਂਦੀ ਅੱਜ ਕੱਲ, ਉਹ ਇੰਜ ਲੱਗਦਾ ਜਿਵੇਂ ਸਿਉਣੇ ਦੀ ਹੁੰਦੀ ਹੈ। ਲੋਕ ਪਾਈਆ ਪਾਈਆ ਸਿਉਣਾ ਗਲ 'ਚ ਪਾਈ ਫਿਰਦੇ ਐ, ਹੁੰਦਾ ਜਾਲੀ ਹੈ, ਹੁੰਦਾ ਨਕਲੀ ਹੈ। ਫਿਰ ਤੁਸੀਂ ਕੀ ਆਖੋਗੇ? ਇਸ ਲਈ ਭੇਡਾਂ ਬਣ ਕੇ ਨਹੀਂ ਚੱਲਣਾ ਚਾਹੀਦਾ। ਜੇਕਰ ਉਹ ਲੜਕੀ ਹੈ, ਉਹ ਵੀ ਪੰਜਾਬ ਦੀ ਲੜਕੀ ਹੈ, ਉਹ ਵੀ ਸਾਡੀ ਧੀ ਭੈਣ ਹੈ। ਪੰਜਾਬੀਆਂ ਦੇ ਸੁਭਾਅ ਦੇ ਵਿੱਚ ਨਹੀਂ ਕਿਸੇ ਦੀ ਕਿਰਦਾਰ ਕੁਸ਼ੀ ਕਰਨਾ। ਜਿਹੜੇ ਕਰ ਰਹੇ ਹੈ ਉਹਨਾਂ ਨੂੰ ਸਮਝਣਾ ਚਾਹੀਦਾ ਹੈ। ਅਮਨਦੀਪ ਕੌਰ ਨੂੰ ਜਾਣ ਬੁੱਝ ਕੇ ਹੁਣ ਆ ਜਿਹੜਾ ਦੂਜਾ ਕੇਸ ਵਿਜੀਲੈਂਸ ਦਾ ਪਾਇਆ ਹੈ, ਜਾਣ ਬੁੱਝ ਕੇ ਸਰਕਾਰ ਨੇ ਲੋਕਾਂ ਦੀ ਮਿਹਣੇ ਤਾਨੀ ਤੋਂ ਬਚਣ ਵਾਸਤੇ, ਆਪਣਾ ਜਿਹੜਾ ਚਰਿੱਤਰ ਹੈ ਉਹਨੂੰ ਸਾਫ਼ ਦਿਖਾਉਣ ਵਾਸਤੇ ਉਹਨੂੰ ਚੱਕਿਆ। ਕੁਝ ਵੀ ਨਹੀਂ ਉਹਦੇ ਕੋਲੇ, ਕੋਠੀ, ਗੱਡੀ ਤੇ ਮੋਬਾਈਲ ਨੰਗ ਬੰਦੇ ਲਈ ਫਿਰਦੇ ਐ, ਜਿਨ੍ਹਾਂ ਕੋਲੇ ਕਿੱਲਾ ਕਿੱਲਾ ਜ਼ਮੀਨ ਦਾ ਹੈ, ਉਹ ਨਹੀਂ ਲੈ ਸਕਦੀ। ਇਸ ਲਈ ਇੰਨੀਆਂ ਕੁ ਦੋਸਤੋ ਗੱਲਾਂ ਬਾਤਾਂ ਸੀ। ਹਰੇਕ ਨੂੰ ਆਪਣਾ ਪੱਖ ਰੱਖਣ ਦਾ ਟਾਈਮ ਚਾਹੀਦਾ ਹੈ। ਜੇਕਰ ਉਹ ਤੇ ਉੱਤੇ ਕੇਸ ਚੱਲਿਆ, ਉਹਨੇ ਆਪਣਾ ਵਕੀਲ ਕਰਿਆ, ਉਹਨੂੰ ਜ਼ਮਾਨਤ ਮਿਲੀ ਤੇ ਅੱਗੇ ਉਹਦਾ ਕੇਸ ਚੱਲ ਪੈਂਦਾ। ਲੋਕ ਕਹਿੰਦੇ ਜੀ ਸਰਕਾਰੀ ਹੈ, ਇੰਜ ਹੈ। ਕਿ ਕੱਲੀ ਅਮਨਦੀਪ ਕੌਰ ਨੂੰ ਸੂਲੀ ਟੰਗਣ ਨਾਲ ਨਸ਼ਾ ਪੰਜਾਬ 'ਚ ਹਟ ਜਾਵੇਗਾ? ਇੱਥੇ ਹਜ਼ਾਰਾਂ ਹੀ ਲੋਕ ਵੇਚੀ ਜਾਂਦੇ ਐ, ਵੱਡੇ ਵੱਡੇ ਮੰਤਰੀ ਸ਼ੰਤਰੀ ਵੇਚੀ ਜਾਂਦੇ ਐ, ਉਹਨਾਂ ਨੂੰ ਹਟਾ ਲਓਗੇ? ਕੀ ਬਣਿਆ ਮਜੀਠੀਏ ਵਰਗਿਆਂ ਦਾ? ਗਏ ਹੋ ਕਦੇ ਘਰਾਂ ਦੇ ਅੱਗੇ? ਜੇ ਤੁਹਾਨੂੰ ਖਲੌੜੀਏ ਤੇ ਨਾ ਆਉਣ ਲਾ ਦੇਣਾ। ਬਸ ਇੱਕ ਲੜਕੀ ਦੇਖ ਕੇ, ਕੁੜੀ ਦੇਖ ਕੇ, ਧੀ ਭੈਣ ਦੇਖ ਕੇ ਉਹਦੇ ਪਿੱਛੇ ਲੱਗ ਪਏ, ਉਹਨੂੰ ਗਾਲਾਂ ਵਰਾਉਣ ਲੱਗ ਪਏ। ਉਹਦੇ ਕੋਲੋਂ ਕਿੰਨਾ ਕੁ ਸਮਾਨ ਫੜਿਆ ਗਿਆ ਘਰੋਂ? ਕੁਝ ਨਹੀਂ ਫੜਿਆ ਗਿਆ। ਵਿਜੀਲੈਂਸ ਆਈ, ਕੱਖ ਨਹੀਂ ਫੜਿਆ ਗਿਆ। ਨਾ ਕੋਈ ਨਗਦੀ ਫੜੀ, ਨਾ ਕੋਈ ਹਥਿਆਰ ਫੜਿਆ, ਨਾ ਕੋਈ ਚਿੱਟਾ ਫੜਿਆ। ਕੋਠੀ ਦੀ ਕੀਮਤ ਬਣਾ ਕੇ ਪਾਤੀ ਕਰੋੜ ਰੁਪਈਆ, ਗੱਡੀ ਦੀ ਕੀਮਤ ਪਾਤੀ, ਮੋਬਾਈਲਾਂ ਦੀ ਪਾਤੀ, ਉਹੀ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਬਣਾਤਾ। ਇੰਨੀ ਕੁ ਪ੍ਰਾਪਰਟੀ ਤੇ ਅੱਜ ਕੱਲ ਇੱਕ ਇੱਕ ਕਿੱਲੇ ਵਾਲੇ ਕੋਲੇ ਹੈਗੀ ਹੈ।
ਇਸ ਲਈ ਦੋਸਤੋ, ਇਹ ਬਿਲਕੁਲ ਝੂਠ ਹੈ, ਫੇਕ ਹੈ। ਉਹਦੇ ਨਾਲ ਧੱਕਾ ਵੀ ਨਹੀਂ ਹੋਣਾ ਚਾਹੀਦਾ। ਜਿੰਨਾ ਕੁ ਉਹਦਾ ਜ਼ੁਲਮ ਹੈ, ਉਨੀ ਕੁ ਸਜ਼ਾ ਮਿਲਣੀ ਚਾਹੀਦੀ ਹੈ। ਇੰਨੀ ਕੁ ਗੱਲਬਾਤ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।